ਇਹਨਾਂ ਤੋਂ ਆਪ ਵਿਧਾਇਕ ਮਨਵਿੰਦਰ ਗਿਆਸਪੁਰਾ ਦਾ ਮਜੀਠਿਆ ਉਤੇ ਵਾਰ ਦੇਖ ਨੂੰ ਮਿਲਿਆ ਆ ਦੱਸੇ ਕਿ ਮਜੀਠਿਆ ਨੇ ਆਪ ਵਿਧਾਇਕ ਉਤੇ ਰਿਸ਼ਵਤ ਲੈਣ ਦੇ ਦੋਸ਼ ਲਗਾਏ تھے۔ ਦੋਸਤੋ ਬਾਅਦ ਸ਼ੂਬਨ ਕਾਲੀ ਦਲ ਦੇ ਸੀਨੀਅਰ ਆਗੂ ਵਿਕਰਮ ਸਿੰਘ ਮਜੀਠਿਆ ਨੇ ਇੱਕ ਟਵੀਟ ਕਰਕੇ ਪਾਲ ਤੋਂ ਆਪ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਦੇ ਉਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਕਿਹਾ ਹੈ ਕਿ ਤ ਉਸ ਤੋਂ ਉਹਦੇ ਜਵਾਬ ਤੋਂ ਬਾਅਦ ਉਹਨਾਂ ਨੇ ਠੋਕਵਾ ਜਵਾਬ ਦਿੱਤਾ ਹੈ ਤੇ ਕਿਹਾ ਕਿ ਮਜੀਠਿਆ ਚਿੱਟੇ ਦਾ ਤਸਕਰ ਆਇਆ ਤਾਂ ਉਤੇ ਗਿਆਸਪੁਰ ਨੇ ਕਿਹਾ ਹੈ ਕਿ ਉਹਨਾਂ ਨੇ ਅੱਜ ਤੱਕ ਆਪਣੇ ਹਲਕੇ ਅੰਦਰ ਕੋਈ ਵੀ ਗੈਰ ਕਾਨੂੰਨੀ ਕੰਮ ਨਹੀਂ ਹੋੰਦਤਾ। ਪਰ ਵੇ ਜਿੰਨੀ ਮਰਜ਼ੀ ਵੱਡੀ ਜਾਂਚ ਕਰਵਾ ਲਓ ਜੇਕਰ ਉਹਨਾਂ ਦਾ ਕੋਈ ਕਸੂਰ ਸਾਹਮਣੇ ਆਵੇ ਤਾਂ ਉਹ ਖੁਦ ਨੂੰ ਗੋਲੀ ਮਾਰ ਦੇਣਗੇ ਦੇਖੋ ਇੱਕ ਪਾ ਜੀ ਨੇ ਲੈਟਰ ਟਵੀਟ ਕੀਤਾ ਉਹ ਨਸ਼ੇ ਦਾ ਸਦਾਕਰ ਹੈ ਉਹਦੇ ਤੇ ਚਿੱਟੇ ਦੇ ਦੋਸ਼ ਲੱਗਦੇ ਰਹੇ ਚਿੱਟਾ ਬਖੌਂਦਾ ਰਿਹਾ ਪਰ ਉਹਦੇ ਲਈ ਬਾਰ ਬਾਰ ਅੱਜ ਵੀ ਤੁਸੀਂ ਦੇਖੋਗੇ ਉਹਨੂੰ ਈਡੀ ਬੁਲਾ ਰਹੀ ਹੈ ਦੂਸਰੀ ਗੱਲ ਇਲੈਕਸ਼ਨ ਦਾ ਦੌਰ ਆ ਹਰੇਕ ਬੰਦੇ ਨੇ ਆਪਣੀ ਰਾਜਨੀਤੀ ਕਰਨੀ ਹੈ ਔਰ ਕਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰ ਰਿਹਾ ਪਰ ਮੈਂ ਗੁਰੂ ਦਾ ਸਿੱਖ ਆ ਜਿੰਨੇ ਮਰਜ਼ੀ ਇਲਜ਼ਾਮ ਲਾ ਲੈਣ ਇਲਜ਼ਾਮਾਂ ਦੇ ਨਾਲ ਕੁਝ ਨਹੀਂ ਹੁੰਦਾ ਜਿਹੜੀ ਤੁਸੀਂ ਲੈਟਰ ਅੱਜ ਉਹਨਾਂ ਨੇ ਕੀਤੀ ਆ ਸਭ ਤੋਂ ਪਹਿਲਾਂ ਤਾਂ ਉਹ ਲੈਟਰ ਦੇ ਵਿੱਚ ਉਹ ਲਿਖ ਰਿਹਾ ਕਿ ਜੀ ਮਾਈਨਿੰਗ ਦੀ ਮਜੂਰੀ ਨਹੀਂ ਜੇ ਮਜੂਰੀ ਨਹੀਂ ਤੁਸੀਂ ਮਾਈਨਿੰਗ ਕਰਦੇ ਕਿਉਂ ਦੂਸਰੀ ਗੱਲ ਜੇ ਉਹ ਕਹਿ ਰਿਹਾ ਵੀ ਮੈਨੂੰ ਉਹ ਪੈਸੇ ਦਿੰਦੇ ਆ ਤੇ ਫਿਰ ਮੈਂ ਰੋਕਦਾ ਕਿਉਂ ਆ ਕਿ ਮੈਂ ਪੈਸੇ ਹੀ ਲੈ ਰਿਹਾ ਤੇ ਤੀਜੀ ਗੱਲ ਜਿਹੜੀ ਉਹ ਉਹਦੇ ਚ ਆਪਣੇ ਮੂੰਹੋਂ ਮੰਨਦੇ ਆ ਵੀ ਇਹ ਕੋਈ ਮਨਜ਼ੂਰੀ ਇਹਦੀ ਨਹੀਂ ਹੁੰਦੀ ਜੇ ਇਹਦੀ ਮਨਜ਼ੂਰੀ ਨਹੀਂ ਹੁੰਦੀ ਤਾਂ ਜਿਹੜੇ ਚੋਰ ਬੰਦੇ ਆ ਉਹ ਚੋਰ ਬੰਦੇ ਜੇ ਰਲ ਕੇ ਕੋਈ ਗੱਲ ਕਰਨੀ ਚਾਹੁੰਦੇ ਆ ਤੇ ਮੈਂ ਤਾਂ ਦੇ ਹਲਕੇ ਚ ਹੋਣ ਨਹੀਂ ਦੇਣੀ ਮੈਂ ਗੁਰੂ ਦਾ ਸਿੱਖ ਆ ਅਸੀਂ ਆਪਣੇ ਹਲਕੇ ਚ ਸਾਡੇ ਇੱਥੇ ਕਬਾੜ ਦਾ ਕੰਮ ਕਰਦੇ ਸੀ ਔਰ ਉਹਨਾਂ ਕਬਾੜੀਆਂ ਨੇ ਵੀ ਲਾਇਆ ਪਰ ਅੱਜ ਤੁਹਾਡੇ ਸਾਹਮਣੇ ਜਿਹੜੇ ਕਬਾੜੀਏ ਨੇ ਸਾਡੇ ਪੈਲ ਹਲਕੇ ਦੇ ਵਿੱਚੋਂ ਜਿਹੜੇ ਲੋਹਾ ਚੋਰੀ ਦਾ ਕੰਮ ਕਰਦੇ ਸੀ ਇੱਥੋਂ ਭਜਾਤੇ ਆ ਇਹ ਮਾਈਨਿੰਗ ਵਾਲੇ ਦੀ ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਕਿ ਅੱਜ ਤੱਕ ਨਾ ਮੈਂ ਕਦੇ ਕਿਸੇ ਟਿਪਰ ਵਾਲੇ ਨੂੰ ਫੜਾਉਣ ਲਈ ਫੋਨ ਕੀਤਾ ਤੇ ਨਾ ਕਦੇ ਮੈਂ ਛਡਾਉਣ ਲਈ ਫੋਨ ਕੀਤਾ ਮੈਂ ਇਹ ਸੌਖਾ ਕੇ ਕਹਿ ਸਕਦਾ ਔਰ ਪਰ ਹੁਣ ਜੇ ਇਹਨਾਂ ਨੇ ਕਿਹਾ ਹੀ ਆ ਪਰ ਮੈਂ ਤੁਹਾਡੇ ਦਰਿਅੇ ਤੁਹਾਡੇ ਚੈਨਲ ਜਰੀਏ ਇਹਨਾਂ ਨੂੰ ਵਾਰਨਿੰਗ ਕਰਦਾ ਕਿ ਪੈਲ ਹਲਕੇ ਦੇ ਵਿੱਚ ਨਾਜਾਇਜ਼ ਮਾਈਨਿੰਗ ਬਿਲਕੁਲ ਨਹੀਂ ਹੋਣ ਦਿੱਤੀ ਜਾਊਗੀ ਸਖਤ ਕਾਰਵਾਈ ਹੋਊਗੀ ਜਿਹੜਾ ਬੰਦਾ ਆਪਣੇ ਆਪ ਨੂੰ ਪ੍ਰਧਾਨ ਬਣਿਆ ਇਹ ਤਕਰੀਬਨ ਸਾਰੇ ਸਾਹਮਣੇ ਵਾਲ ਹਲਕੇ ਦੇ ਆ ਜਿਹੜੇ ਕਿ ਮਾਈਨਿੰਗ ਦਾ ਕੰਮ ਕਰਦੇ ਆ ਜਿਹੜਾ ਆਪਣੇ ਆਪ ਨੂੰ ਪ੍ਰਧਾਨ ਬਣਿਆ ਫਿਰਦਾ ਇਹਦਾ 3 ਦਿਨ ਪਹਿਲਾਂ ਕੋਈ ਟਿੱਪਰ ਫੜਿਆ ਗਿਆ ਸੀ ਵੋਟਾਂ ਦਾ ਮੈਨੂੰ ਲਾਜਤ ਦੇ ਕੇ ਕਿਸੇ ਬੰਦੇ ਦਾ ਫੋਨ ਕਰਾਉਂਦਾ ਸੀ ਕਿ ਅਸੀਂ ਵੋਟਾਂ ਪਾਵਾਂਗੇ ਨਹੀਂ ਸਾਡਾ ਟਿੱਪਰ ਛਡਾ ਦਿਓ ਮੈਂ ਉਹਦੇ ਪ੍ਰਿੰਸੀਪਲ ਦਾ ਪੱਕਾ ਮੈਂ ਨਾ ਕਿਸੇ ਲਈ ਅੱਜ ਤੱਕ ਪੁਲਿਸ ਨੂੰ ਵੀ ਤੁਸੀਂ ਪੁੱਛ ਸਕਦੇ ਹੋ ਕਿ ਮੈਂ ਅੱਜ ਤੱਕ ਕਿਸੇ ਵੀ ਬੰਦੇ ਲਈ ਛਡਾਉਣ ਲਈ ਵੀ ਟਿੱਪਰ ਫੁਲਾਣੇ ਦਾ ਛੱਡ ਦਿਓ ਜਿਸ ਨੂੰ ਫੋਨ ਕੀਤਾ ਹੋਵੇ ਮੈਂ ਉਹਦਾ ਗੁਨਾਹਗਾਰ ਹੋਗਾ ਸੋ ਇਸ ਲਈ ਮੈਂ ਉਦੋਂ ਵੀ ਨਹੀਂ ਕੀਤਾ ਤੇ ਉਸ ਚੀਜ਼ ਦੀ ਜਿਹੜੀ ਇਹ ਇਹਨਾਂ ਨੇ ਸਾਰਿਆਂ ਨੇ ਰਲ ਕੇ ਕੁਝ ਅਕਾਲੀ ਦਲ ਦੇ ਬੰਦੇ ਆ ਇਹਨਾਂ ਨੇ ਰਲ ਕੇ ਗੜ ਕੱਢਣ ਦੀ ਕੋਸ਼ਿਸ਼ ਕੀਤੀ ਆ ਗੁਰੂ ਮਹਾਰਾਜ ਜਾਣਦੇ ਆ ਜੇ 1 ਰੁਪਿਆ ਵੀ ਕਿਸੇ ਤੋਂ ਮੈਂ ਲਿਆ ਹੋਵੇ ਮੇਰੇ ਲਈ ਸਲਫਾਸ ਖਾਣ ਦੇ ਬਰਾਬਰ ਹੈ ਮੈਂ ਕਹਿੰਦਾ ਵੀ ਵੱਡੀ ਤੋਂ ਵੱਡੀ ਇਨਕੁਆਇਰੀ ਹੋ ਜਾਵੇ ਵੱਡੀ ਤੋਂ ਵੱਡੀ ਇਹ ਜਾਂਚ ਹੋਵੇ ਇਹਨਾਂ ਦੀ ਵੀ ਜਾਂਚ ਹੋਵੇ ਇਹਨਾਂ ਦੇ ਟਿੱਪਰ ਆਏ ਕਿੱਥੋਂ ਆ ਮਿੱਟੀ ਇਹਨਾਂ ਨੇ ਕਿੰਨੀ ਕੱਟੀ ਆ ਕਿੱਥੇ ਕਿੱਥੇ ਕੀ ਕਰੀ ਆ ਮੇਰੀ ਵੀ ਜਾਂਚ ਹੋਵੇ ਮੈਂ ਕਿਹਦੇ ਕਿਹਦੇ ਤੋਂ ਟਿਪਰ ਵਾਲੇ ਤੋਂ ਕਿਹਦੇ ਤੋਂ ਪੈਸੇ ਲਏ ਆ ਜੇਕਰ ਰੁਪਈਆ ਵੀ ਕੋਈ ਸਾਬਤ ਕਰ ਦਵੇ ਮੈਂ ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੇ ਆਪ ਨੂੰ ਸਮਾਪਤ ਕਰ ਲਵਾਂਗਾ ਔਰ ਦੂਸਰੀ ਗੱਲ ਮੈਂ ਇਹ ਦੱਸਣੀ ਚਾਹਨਾ ਕਿ ਮੈਂ ਨਾ ਇਹਨਾਂ ਕਰਦਾਰਕੁਸ਼ੀ ਕਰਨ ਵਾਲਿਆਂ ਤੋਂ ਅੱਜ ਤੱਕ ਡਰਿਆ ਸੈਂਟਰ ਗਵਰਨਮੈਂਟ ਨਾਲ ਮੱਥਾ ਮੈਂਦੇ ਰਹਿਆ ਨਾ ਕਦੇ ਡਰਿਆ ਨਾ ਮੈਂ ਡਰਨ ਵਾਲਾ ਔਰ ਇਹਨਾਂ ਨੂੰ ਚੇਤਾਵਨੀ ਤੇ ਵਾਰਨਿੰਗ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਥੱਲੇ ਅਸੀਂ ਵੈਸੇ ਗੱਲ ਕੀਤੀ ਆ ਜਿੰਨੇ ਵੀ ਬੰਦੇ ਨੇ ਜਿਨ੍ਹਾਂ ਦੇ ਨੰਬਰ ਨੇ ਉਹਨਾਂ ਨੇ ਕਿਹਾ ਕਿ ਸਾਨੂੰ ਨਹੀਂ ਪਤਾ ਪਰ ਉਹਨਾਂ ਸਾਰਿਆਂ ਦੇ ਖਿਲਾਫ ਮੈਂ ਕੱਲ੍ਹ ਨੂੰ ਹੀ ਹਾਈ ਕੋਰਟ ਆਪਣੇ ਕੋਰਟ ਦੇ ਵਿੱਚ ਇਹਨਾਂ ਦੇ ਖਿਲਾਫ ਮਾਰਹਾਨੀ ਦਾ ਕੇਸ ਵੀ ਕਰੂੰਗਾ ਔਰ ਇਹਨਾਂ ਦੇ ਖਿਲਾਫ ਸਖਤ ਜਿਹੜੀ ਆ ਜਿਨ੍ਹਾਂ ਨੇ ਮੇਰਾ ਕਰਤਾਰਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ ਇਹ ਚੋਰ ਬੰਦਿਆਂ ਨੇ ਕਿਉਂਕਿ ਜਦੋਂ ਕਹਿ ਰਹੇ ਆ ਕਿ ਮਨਜ਼ੂਰੀਓ ਨਹੀਂ ਮਿਲਦੀ ਇਹਦਾ ਮਤਲਬ ਜਿੰਨੇ ਵੀ ਮਿੱਟੀ ਦਾ ਕੰਮ ਕਰਦੇ ਆ ਚੋਰ ਬੰਦੇ ਆ ਇਹਨਾਂ ਚੋਰ ਬੰਦਿਆਂ ਨੇ ਮੇਰਾ ਕਰਤਾਰਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ ਚੋਰ ਬੰਦਿਆਂ ਦੀ ਗੱਲ ਦਾ ਨਾ ਲੋਕ ਬਹੁਤੀ ਐਵੇਂ ਤਾਂ ਦਿੰਦੇ ਆ ਨਾ ਆਮ ਰੁਇਨਤਾ ਦਿੰਦੀ ਆ ਜੇ ਤਾਂ ਦੇ ਜਿਹੜੇ ਚਿੱਟਾ ਵੇਚਣ ਬੁਟਣ ਵਾਲੇ ਤਾਂ ਜਰੂਰ ਸ਼ਾਇਦ ਕੋਈ ਥੋੜੀ ਮਤ ਐਵੇਂ ਦਿੰਦੇ ਹੁਣ ਪਰ ਮੈਂ ਤੁਹਾਡੇ ਤੇਰੀ ਇਹ ਕਹਿਣਾ ਚਾਹਣਾ ਕਿ ਅੱਜ ਤੱਕ 2 ਸਾਲ ਹੋ ਗਏ ਮੈਨੂੰ ਹਲਕੇ ਦੇ ਵਿੱਚ ਹਲਕੇ ਦੀ ਸੇਵਾ ਕਰ ਰਿਹਾ ਨਾ ਕਦੇ ਕਿਸੇ 1 ਰੁਪਇਆ ਕਿਸੇ ਤੋਂ ਲਿਆ ਨਾ ਅਗੇ ਤੋਂ ਲਵਾਂਗਾ ਇਹ ਮੇਰੇ ਗੁਰੂ ਨੇ ਜੋ ਮੈਨੂੰ ਸਿਖਾਇਆ ਮੈਂ ਆਪਣੇ ਗੁਰੂ ਦੇ ਸਿਧਾਂਤਾਂ ਤੇ ਚੱਲ ਕੇ ਮੈਂ ਆਪਣਾ ਜਿਹੜਾ ਹੈਗਾ ਲੋਕਾਂ ਦੀ ਸੇਵਾ ਕਰਾਂਗਾ